ਹੋ ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ
ਜਗ ਤੇ ਵਿਰਲੇ ਵਿਰਲੇ
ਜੀ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ
ਵਪਾਰੀ ਜਗ ਤੇ ਵਿਰਲੇ ਵਿਰਲੇ,
ਜਗ ਤੇ ਵਿਰਲੇ ਵਿਰਲੇ ਜੀ, ਜਗ ਤੇ ਵਿਰਲੇ ਵਿਰਲੇ, ਜਗ ਤੇ
ਵਿਰਲੇ ਵਿਰਲੇ ਜੀ, ਜਗ ਤੇ ਵਿਰਲੇ ਵਿਰਲੇ
ਜੀ। ਤੇਰੇ ਨਾਮ ਦੇ, ਤੇਰੇ ਨਾਮ ਦੇ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ ਜੀ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ। ਕੋਈ ਵੀ ਲਗਾਓ। ਸੋ ਨਿਰਭੈ ਜੋ ਬੋਲੇ, ਸੋ ਨਿਰਭੈ ਜੋ ਬੋਲੇ, ਸੋ ਨਿਰਭੈ। ਗੁਰੂ ਰਵਿਦਾਸ ਤੇਰੀ ਜੈ ਹੋਵੇ, ਜੈਕਾਰਾ ਕਾਂਚੀ ਵਾਲੇ ਦਾ ਬੋਲ ਸੰਗ
ਤੇ ਜੈਕਾਰਾ ਕਾਂਚੀ ਵਾਲੇ ਦਾ ਬੋਲ ਸੰਗ ਤੇ, ਜੈਕਾਰਾ ਕਾਂਚੀ ਵਾਲੇ ਦਾ।
ਓ ਰਵਿਦਾਸੀਆਂ ਦੇ ਬੇੜੇ, ਰਵਿਦਾਸੀਆਂ ਦੇ ਬੇੜੇ ਭੰਗੜਾ ਪਾਵੇ, ਓ ਮਾਤਾ ਕਾਲੇ ਸਾ ਦੇ ਬੇੜੇ, ਰਵਿਦਾਸੀਆਂ ਦੇ ਬੇੜੇ, ਸਾਡੇ ਕਾਂਚੀ ਵਾਲੇ ਗੇੜੇ ਤੇਰੇ ਕਰਕੇ, ਸਾਡੇ ਕਾਂਚੀ ਵਾਲੇ ਗੇੜੇ ਤੇਰੇ ਕਰਕੇ, ਅੱਜ ਰੌਣਕਾਂ ਨੇ ਬੇੜੇ ਤੇਰੇ ਕਰਕੇ। ਜੋ ਬੋਲੇ, ਜੋ ਬੋਲੇ guru ravidas ji ਦੀ ਜੈ ਸੰਗ ਤੇ, ਜੈਕਾਰਾ ਕਾਂਚੀ ਵਾਲੇ ਦਾ ਬੋਲ ਸੰਗ ਤੇ,
ਜੈਕਾਰਾ ਕਾਂਚੀ ਵਾਲੇ ਕਾ। ਹੋ ਰਹੀ ਅੱਜ ਤੇਰੀ ਜੈ ਜੈਕਾਰ, ਹੋ ਰਹੀ ਅੱਜ ਤੇਰੀ ਜੈ ਜੈਕਾਰ, ਕਾਸ਼ੀ ਵਾਲੇ ਸਤਿਗੁਰ ਤੇਰੀ ਜੈ ਜੈਕਾਰ, ਕਾਸ਼ੀ ਵਾਲੇ ਸਤਿਗੁਰ ਤੇਰੀ ਜੈ ਜੈਕਾਰ, ਜੈ ਜੈ ਯਾਰ ਤੇਰੀ ਜੈ ਜੈਕਾਰ, ਹੋ ਰਹੀ ਅੱਜ ਤੇਰੀ ਜੈ ਜੈਕਾਰ, ਕਰਮਾਂ ਦੇ ਲਾਲ ਤੇਰੀ ਜੈ ਜੈਕਾਰ, ਦੇ ਲਾਲ ਤੇਰੀ ਜੈ ਜੈਕਾਰ, guru ravidas ਤੇਰੀ ਜੈ ਜੈਕਾਰ,
ਕਾਲੇ guru ravidas ਤੇਰੀ ਜੈ ਜੈਕਾਰ,
ਮੇਰੇ Satguru Ravidas ਤੇਰੀ ਜੈ ਜੈਕਾਰ,
guru ravidas ਤੇਰੀ ਜੈ ਜੈਕਾਰ,
ਜੈ ਜੈਕਾਰ ਤੇਰੀ ਜੈ ਜੈਕਾਰ,
ਜੈ ਜੈਕਾਰ ਤੇਰੀ ਜੈ ਜੈਕਾਰ,
ਜੈ ਜੈਕਾਰ ਦਾਤਾ ਜੈ ਜੈਕਾਰ,
ਜੈ ਜੈਕਾਰ ਜੈ ਜੈਕਾਰ।
ਮੇਰੇ ਸਤਿਗੁਰ ਰਵਿਦਾਸ ਤੇਰੀ ਜੈ ਜੈਕਾਰ।
ਰਵਿਦਾਸ ਤੇਰੀ ਜੈ ਜੈਕਾਰ।
ਹੋ ਰਹੀ ਅੱਜ ਤੇਰੀ ਜੈ ਜੈਕਾਰ।
ਹੋ ਰਹੀ ਅੱਜ ਤੇਰੀ ਜੈ ਜੈਕਾਰ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਕਾਸ਼ੀ ਦਰਬਾਰ ਕੀ, ਪਾਵਨ ਪਵਿੱਤਰ ਦਿਹਾੜੇ ਕੀ, ਮਾਘ ਪੂਰਨਿਮਾ ਕੀ। ਸਤਨਾਮ। ਸਤਿਗੁਰੂ ਸਮਨਦਾਸ ਮਹਾਰਾਜ ਕੀ, ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਕੀ, ਜਗ ਪ੍ਰਸਿੱਧ ਡੇਰਾ ਬੱਲਾ ਕੀ। ਸਤਨਾਮ ਸਤਿਗੁਰੂ ਮਹਾਰਾਜ।
ਸਤਨਾਮ। ਧੰਨਵਾਦ ਜੀ ਬਹੁਤ ਬਹੁਤ।